ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਜੀ ਕਰਦਾ ਸੀ ਵੀ ਅੱਜ ਫਤਿਹ ਨਾ ਬੁਲਾਵਾਂ, ਪਰ ਨਹੀਂ, ਫਤਿਹ ਤਾਂ ਮੇਰੇ ਗੁਰੂ ਦੀ ਹੈ ਤੇ ਮੇਰੀ ਹੈ। ਪਰ ਜਿਹਦੀ ਗੱਲ ਕਰਨ ਲੱਗਾ, ਇਹ ਹਰਾਮਖੋਰ ਨੇ। ਇਹਨਾਂ ਦਾ ਫਤਿਹ ਨਾਲ, ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦੇ ਜਿੰਨੀਆਂ ਵੀ ਜੁੱਤੀਆਂ ਪੈਣ, ਓਨੀਆਂ ਥੋੜ੍ਹੀਆਂ ਨੇ। ਪਹਿਲਾਂ ਫੜਿਆ ਸੀ ਸਤਿੰਦਰ ਕੋਹਲੀ, ਜਿਹੜਾ 10-12 ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਤੋਂ ਤਨਖਾਹ ਲੈਂਦਾ ਸੀ ਸਾਲ ਦੀ, ਤੇ ਚਮਚਾਗਿਰੀ ਕਰਦਾ ਸੀ ਬਾਦਲਾਂ ਦੀ, ਨਰੈਣੂ ਮਹੰਤਾਂ ਦੀ। ਤੇ ਇੱਕ ਹੋਰ ਫੜ ਲਿਆ, ਦੂਜਾ ਹਰਾਮਖੋਰ, ਇਹਦਾ ਨਾਂ ਹੈਗਾ ਕਮਲਜੀਤ ਸਿੰਘ। ਇਹ ਅੰਮ੍ਰਿਤਸਰ ਤੋਂ ਫੜਿਆ ਤੇ 5 ਦਿਨ ਦਾ ਇਹਦਾ ਪੁਲਿਸ ਨੂੰ ਰਿਮਾਂਡ ਮਿਲਿਆ ਤੇ ਇਹਦੇ ਵੀ ਹੁਣ ਪਟੇ ਚੰਗੀ ਤਰ੍ਹਾਂ ਫਿਰੀ ਜਾਂਦੇ ਆ। ਜਿਹੜੀ ਮੇਰੇ ਸੂਤਰਾਂ ਨੇ ਖਬਰ ਦੱਸੀ ਸੀ ਮੈਨੂੰ, ਤੇ ਉਹ ਇਹ ਦੱਸੀ ਸੀ ਕਿ ਵੀ ਇਹਦੇ ਕੱਪੜੇ ਕੁੱਪੜੇ ਵੀ ਕਾਫੀ ਵਾਰੀ ਚੇਂਜ ਕਰਨੇ ਪਏ। ਮੈਂ ਉੱਧਰ ਨਹੀਂ ਜਾਣਾ, ਤੁਸੀਂ ਸਮਝ ਜਾਣਾ। ਇਹ ਹਰਾਮਖੋਰ ਉਹ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ 100 ਗੁਣਾ ਭੇਟਾ ਲੈ ਕੇ ਵੇਚਿਆ। ਜੇ ਭੇਟਾ 5000 ਜਾਂ 7000 ਸੀ, ਤਾਂ 100 ਗੁਣਾ ਹੋਰ ਜੋੜ ਲਓ ਵੀ ਕਿੰਨੀ ਕੀਮਤ ਤੇ ਗੁਰੂ ਸਾਹਿਬ ਦੇ ਪਾਵਨ ਸਰੂਪ ਇਹਨਾਂ ਨੇ ਵੇਚੇ ਨੇ। ਇਹ ਸਾਰੇ ਚਮਚੇ ਨੇ ਛੋਟੇ ਛੋਟੇ, ਕੋਈ ਸਟੀਲ ਦਾ, ਕੋਈ ਲੱਕੜ ਦਾ, ਕੋਈ ਪਲਾਸਟਿਕ ਦਾ। ਤੇ ਇਹ ਸਾਰੇ ਬਾਦਲਾਂ ਦੀ ਜੂਠ ਨੇ, ਨਰੈਣੂ ਮਹੰਤਾਂ ਦੀ ਜੂਠ ਨੇ। ਬਾਦਲਾਂ ਦੇ ਇਕੱਲੇ ਹੱਥ ਨਹੀਂ, ਹੋਰ ਵੀ ਬਹੁਤ ਕੁਝ ਧੋਂਦੇ ਹੋਣਗੇ। ਇਹ ਉਹ ਲੀਰਾਂ ਨੇ, ਉਹ ਕਤੀੜਾਂ ਨੇ। ਹੁਣ ਜਿਹੜੇ ਬੰਦੇ ਫੜੇ ਜਾ ਰਹੇ ਨੇ, ਇਹ ਜਿੰਨੇ ਬੰਦੇ ਫੜੇ ਜਾਣਗੇ, ਓਨੀਆਂ ਵੱਧ ਚੀਕਾਂ ਨਰੈਣੂ ਮਹੰਤ, ਬਾਦਲ ਕੇ, ਨੀਲੀਆਂ ਪੱਗਾਂ ਵਾਲੇ ਮਾਰਨਗੇ। ਪੰਜਾਬ ਦੇ ਜਿੰਨੇ ਵੀ ਸੁਹਿਰਦ ਲੋਕ ਨੇ, ਜਿਹੜੇ ਇਹ ਭਾਵਨਾ ਰੱਖਦੇ ਨੇ ਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਜਾਂ ਇਹ ਕਹਿੰਦੇ ਨੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਉਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਜਿੰਨੇ ਵੀ ਫੜੇ ਜਾ ਰਹੇ ਨੇ, ਫੜੇ ਜਾਣਗੇ, ਇਹ ਉਹੀ ਨਰੈਣੂ ਮਹੰਤ ਨੇ ਜਿਨ੍ਹਾਂ ਨੇ ਨਨਕਾਣਾ ਸਾਹਿਬ ਤੇ ਕਬਜ਼ਾ ਕੀਤਾ ਹੋਇਆ ਸੀ। ਇਹ ਉਹੀ ਨਰੈਣੂ ਮਹੰਤ ਨੇ। ਤੇ ਇਹ ਹੁਣ ਕੋਈ ਬਾਦਲਾਂ ਦੇ ਜੰਮ ਪਿਆ, ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਕੋਈ ਤਖਤਾਂ ਦਾ ਜਥੇਦਾਰ ਹੈ, ਇਹ ਸਭ ਦੁਬਾਰਾ ਜੰਮੇ ਹੋਏ ਨੇ। ਮੈਂ ਉਸ ਪਾਸੇ ਨਹੀਂ ਜਾਂਦਾ, ਪਖੰਡਵਾਦ ਤੋਂ ਹੀ ਦੂਰ ਹਾਂ, ਪਰ ਇਹਨਾਂ ਦੀਆਂ ਕਰਤੂਤਾਂ ਕਰਕੇ ਇਹ ਪਤਾ ਲੱਗਦਾ ਵੀ ਇਹ ਵਾਕਈ ਉਹੀ ਨਰੈਣੂ ਮਹੰਤ ਨੇ ਜਿਨ੍ਹਾਂ ਨੇ ਨਨਕਾਣਾ ਸਾਹਿਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ, ਔਰਤਾਂ ਦੀਆਂ ਇੱਜ਼ਤਾਂ ਪੱਤ ਲੁੱਟੀ, ਸ਼ਰਾਬਾਂ ਪੀਤੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਕੀਤੇ, ਬਹੁਤ ਸਾਰੇ ਸਿੰਘ ਸ਼ਹੀਦ ਕਰ ਦਿੱਤੇ। ਇਹ ਉਹੀ ਨਰੈਣੂ ਮਹੰਤ ਨੇ। ਤੇ ਹੁਣ ਇਹਨਾਂ ਵਿੱਚੋਂ ਦੂਜਾ ਚਮਚਾ ਹੋਰ ਫੜ ਲਿਆ, ਇਹਦਾ ਨਾਂ ਹੈਗਾ ਕਮਲਜੀਤ ਸਿੰਘ। ਦੇਖਣ ਨੂੰ ਸਰਦਾਰ ਹੈ, ਸਰਦਾਈ ਪੱਗ ਬੰਨ੍ਹੀ ਹੈ, ਪਰ ਇਹ ਉਹ ਨੇ ਜਿਹੜੇ ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਬਸ ਇਹ ਕਹਿ ਲਈਏ ਵੀ ਉੱਪਰੋਂ ਉੱਪਰੋਂ ਦੇਖਣ ਨੂੰ ਸਿੱਖ ਨੇ ਤੇ ਵਿੱਚੋਂ ਹੀ ਨਰੈਣੂ ਮਹੰਤ ਨੇ, ਉਹੀ ਕਰਤੂਤਾਂ ਨੇ ਇਹਨਾਂ ਦੀਆਂ। ਇਹ ਇਕੱਲੇ ਸਰੂਪ ਨਹੀਂ ਇਹਨੇ ਵੇਚੇ ਹੋਣੇ, ਇਹਨੇ ਮਜੀਠੀਏ ਦਾ ਚਿੱਟਾ ਵੀ ਵੇਚਿਆ ਹੋਣਾ। ਇਹਨੇ ਜ਼ਮੀਨ ਜਮੂਨ ਵਧੀਆ ਬਣਾਈ ਹੈ, ਇੱਕ ਦੋ ਕੋਠੀਆਂ ਅੰਮ੍ਰਿਤਸਰ ਵਿੱਚ ਵੀ ਹੈਗੀਆਂ ਨੇ, ਮੋਹਾਲੀ ਵਿੱਚ ਵੀ ਹੈਗੀਆਂ ਨੇ, ਹੋਰ ਵੀ ਬਾਹਰ ਬੂਹਰ ਵੀ ਇਹਨੇ ਇਹ ਕੁਝ ਬਣਾਇਆ ਹੈਗਾ। ਇਹ ਦੂਜਾ ਚਮਚਾ ਫੜਿਆ, ਯਾਨੀ ਕਿ ਬਾਦਲਾਂ ਦੀ ਗੰਦਗੀ, ਬਾਦਲਾਂ ਦੀ ਚਾਪਲੂਸੀ, ਬਾਦਲਾਂ ਦੀ ਕਤੀੜ ਇਹ ਫੜਿਆ। ਤੇ ਚਲੋ ਬਹੁਤਾ ਲੰਬਾ ਚੌੜਾ ਬੋਲਣ ਦੀ ਲੋੜ ਨਹੀਂ, ਦੋ ਚਾਰ ਜੁੱਤੀਆਂ ਫੇਰ ਦਈਏ ਜੀ ਕੀਤਾ। ਵੈਸੇ ਅੱਜ ਇੱਕ ਜੁੱਤੀ ਮੈਨੂੰ ਕਿਸੇ ਨਵੀਂ ਭੇਜੀ ਸੀ, ਉਹ ਮੈਂ ਪਾਈ ਨਹੀਂ, ਫਿਰ ਨਹੀਂ ਦਿਖਾਉਣੀ ਪੈਂਦੀ ਵੀ ਕਿਹੜੀ ਜੁੱਤੀ ਫੇਰੀ ਹੈ, ਉਹ ਕੱਲ੍ਹ ਨੂੰ ਫੇਰਾਂਗੇ ਜੇ ਕਸ ਰਹਿ ਗਈ ਤਾਂ ਮਾੜੀ ਮੋਟੀ। ਇਹਦੇ ਬਾਰੇ ਇੱਕ ਹੋਰ ਗੱਲ ਮੈਂ ਕਹਿਣੀ ਆ, ਉਹ ਧਿਆਨ 'ਚ ਰੱਖਿਓ। ਕਦੇ ਵੀ ਨਾ ਇਹ ਅੰਦਾਜ਼ੇ ਨਾ ਲਾਇਓ ਵੀ ਇਹ ਬੰਦਾ ਗੁਰਸਿੱਖ ਹੈ, ਇਹਦੇ ਨੀਲੀ ਪੱਗ ਬੰਨ੍ਹੀ ਹੈ, ਇਹਦੇ ਗਾਤਰਾ ਪਾਇਆ ਹੈ, ਚਿੱਟਾ ਚੋਲਾ ਪਾਇਆ ਹੈ, ਉੱਪਰ ਦੀ ਸ੍ਰੀ ਸਾਹਿਬ ਪਾਈ ਹੈ। ਕਦੇ ਵੀ ਇਹ ਯਕੀਨ ਨਾ ਕਰਿਓ।
ਯਕੀਨ ਉਹਦੇ ਨਾਲ ਰਹਿ ਕੇ ਉਹਦਾ ਬਿਹੇਵੀਅਰ ਕਿੱਦਾਂ ਦਾ ਹੈ, ਉਹਦਾ ਕਰੈਕਟਰ, ਉਹਦਾ ਪਰਿਵਾਰ ਕਿੱਦਾਂ ਦਾ ਹੈ, ਉਹ ਕਿੱਦਾਂ ਦੁਨੀਆ ਵਿੱਚ ਵਿਚਰਦਾ ਹੈ, ਉੱਥੋਂ ਅੰਦਾਜ਼ੇ ਲਾਉਣੇ ਪੈਂਦੇ ਆ। ਇਹ ਚਿਹਰੇ ਮੋਹਰੇ ਦੇਖ ਕੇ ਸਾਡੀ ਕੌਮ ਢਹਿੰਦੀ ਕਲਾ ਵਿੱਚ ਗਈ ਹੈ। ਬਸ ਵੱਧ ਨਹੀਂ ਕੁਛ ਕਹਿਣਾ ਵੀ ਇਹ ਜਿਹੜਾ ਦੁਬਾਰਾ ਫੜਿਆ, ਦੂਜਾ ਫੜਿਆ, ਹਲੇ ਤੀਜੇ ਦੀ ਵਾਰੀ ਆਉਣੀ ਹੈ। ਹੁਣ ਇਹ ਵਾਰੀਆਂ ਕਿਉਂ ਆ ਰਹੀਆਂ ਨੇ? ਵਾਰੀ ਤਾਂ ਸੁਖਬੀਰ ਦੀ ਆਉਣੀ ਸੀ। ਹੁਣ ਇਹ ਲਾਲਚ ਲੂਲਚ ਦੇ ਕੇ ਕਹਿੰਦੇ ਨੇ, ਉਹਦਾ ਨਾਂ ਲੈ ਦੇ, ਉਹਦਾ ਨਾਂ ਲੈ ਦੇ, ਉਹਦਾ ਨਾਂ ਲੈ ਦੇ। ਇਹ ਹੋਰ ਨੂੰ ਫੜਾਉਣਗੇ ਹਲੇ। ਪੂਰਾ ਝੁੱਗਾ ਚੌੜ ਕਰਾ ਕੇ ਛੱਡਣਗੇ ਪੂਰਾ। ਬਸ ਗੁਰੂ ਸਾਹਿਬ ਦਾ ਪ੍ਰਕਾਸ਼ ਸਮਝ ਲਓ ਹੋ ਚੁੱਕਿਆ ਹੈ ਤੇ ਮਰਗ ਦਾ ਭੋਗ ਹੈ ਜਿਹੜਾ, ਉਹ 9ਵੇਂ, 10ਵੇਂ, 11ਵੇਂ, ਪਤਾ ਨਹੀਂ ਕਿਹੜੇ ਦਿਨ ਪੈਂਦਾ ਹੁੰਦਾ, ਪੈ ਜਾਣਾ ਤੇ ਬਸ ਫਿਰ ਅਰਦਾਸ ਹੋ ਜਾਣੀ ਹੈ। ਇਹ ਗੱਲ ਖੁਸ਼ ਹੋ ਕੇ ਨਹੀਂ, ਦੁੱਖ ਹੋ ਕੇ ਕਹਿਣੀ ਪੈਂਦੀ ਹੈ। ਇਹ ਭੋਗ ਕਿਹਦਾ ਪੈ ਰਿਹਾ? ਅਕਾਲੀ ਦਲ ਦਾ। ਤੇ ਬੁੜੀਆਂ ਤਿਆਰ ਨੇ ਪਿੱਟਣ ਵਾਸਤੇ, ਫੱਫੇ ਕੁੱਟਣੀਆਂ ਬਹੁਤ ਨੇ ਪਿੰਡਾਂ ਦੇ ਵਿੱਚ, ਉਹ ਦੇਖੋ ਫਿਰ ਬੈਣ ਪਾਉਂਦੀਆਂ, ਪੈਣੇ ਵੀ ਚਾਹੀਦੇ ਨੇ। ਫਲਾਣਾ ਮਰ ਗਿਆ, ਫਲਾਣਾ ਮਰ ਗਿਆ, ਢਮਕਾਣਾ ਮਰ ਗਿਆ। ਦੋ ਚਾਰ ਨਾਲ ਬਾਹਾਂ ਫੜਨ ਵਾਲੀਆਂ ਹੁੰਦੀਆਂ ਨੇ ਵੀ ਜਿਵੇਂ ਦੌਰਾ ਪੈਂਦਾ ਹੁੰਦਾ, ਉਹ ਸਾਰਾ ਕੁਛ ਹੁਣ ਇਹਨਾਂ ਨੂੰ ਪਿੱਟਣ ਵਾਸਤੇ ਹੋਊ। ਯਾਨੀ ਕਿ ਇਹ ਕਹਿ ਲਓ ਵੀ ਆਹ ਜਿਹੜਾ ਜਨਵਰੀ ਦਾ ਮਹੀਨਾ ਚੱਲਦਾ, ਬਸ ਇੱਕ ਸਾਲ ਬਾਕੀ ਹੈ ਤੇ ਲੰਬਾ ਚੱਲੂ ਥੋੜ੍ਹਾ ਜਿਹਾ ਕੰਮ। ਇੱਕ ਸਾਲ ਦੇ ਵਿੱਚ ਸਭ ਕੁਛ ਖਤਮ ਕਰ ਦੇਣਾ ਇਹਨਾਂ ਨੇ। ਕਦੇ ਸੁਣਿਆ ਜਾਊ ਵੀ ਕੋਈ ਅਕਾਲੀ ਦਲ ਹੁੰਦਾ ਸੀ, ਇਹਦਾ ਬੇੜਾ ਕਿਹਨੇ ਬਹਾਇਆ? ਮਜੀਠੀਏ ਨੇ, ਸੁਖਬੀਰ ਨੇ, ਦੋ ਚਾਰ ਕਤੀੜਾਂ ਹੋਰ ਨੇ, ਇਹਨਾਂ ਨੇ ਬੇੜਾ ਬਹਾਇਆ। ਉਹ ਜਿਵੇਂ ਔਰੰਗਜ਼ੇਬ ਦੀ ਕਬਰ ਤੇ ਜੁੱਤੀਆਂ ਮਾਰ ਕੇ ਆਉਂਦੇ ਨੇ ਨਾ ਲੋਕ, ਏਦਾਂ ਇਹਨਾਂ ਦੇ ਵੀ ਜੁੱਤੀਆਂ ਮਾਰਿਆ ਕਰਨਗੇ ਵੀ ਇਹ ਅਕਾਲੀ ਦਲ ਦਾ ਬੇੜਾ ਬਹਾਉਣ ਵਾਲੇ ਨੇ, ਇਹਨਾਂ ਦੇ ਵੀ ਜੁੱਤੀਆਂ ਪਿਆ ਕਰਨਗੀਆਂ। ਚਲੋ ਤੁਸੀਂ ਮਾਰਿਓ ਤੇ, ਪਰ ਮੈਂ ਤਾਂ ਹੁਣ ਜੁੱਤੀਆਂ ਟਿਕਾ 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 ਕੇ ਮਾਰਦਾ ਚੰਗੀ ਤਰ੍ਹਾਂ, ਮੈਨੂੰ ਨਜ਼ਾਰਾ ਆਉਂਦਾ ਥੋੜ੍ਹਾ ਜਿਹਾ ਵਧੀਆ, ਦੋ ਚਾਰ ਰੋਟੀਆਂ ਵੀ ਵੱਧ ਖਾ ਲਈਦੀਆਂ ਨੇ। ਖੁਸ਼ੀ ਦਾ ਕੰਮ ਹੈ ਆਪਣੇ ਲਈ ਇਹ। ਕਿਸੇ ਜ਼ੁਲਮ ਦੀ ਜੜ੍ਹ ਪੁੱਟਣੀ, ਠੀਕ ਹੈ, ਕਿਸੇ ਜ਼ੁਲਮ ਦਾ ਮਲੀਆਮੇਟ ਕਰਨਾ, ਦੋਸ਼ੀਆਂ ਨੂੰ ਫੜ ਕੇ ਸਜ਼ਾ ਦੇਣੀ, ਉਹਨਾਂ ਨੂੰ ਬੋਲ ਕੇ ਨੰਗੇ ਚਿੱਟੇ ਕਰਨਾ, ਇਹ ਆਪਣੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।